ਸਖਤੀ ਇਸ ਵਾਸਤੇ ਕੀਤੀ ਜਾ ਰਹੀ ਹੈ ਕਿ ਸਾਡੇ ਰਾਮ ਸਿੰਘ ਵਾਲੀ ਭੈਣੀ ਤੋਂ 100 ਫੁੱਟ ਦਾ ਤੋੜ ਹੋ ਗਿਆ ਸੀਗਾ, ਉਹਨੂੰ ਅੱਜ ਬੰਨ੍ਹਣ ਵਾਸਤੇ ਅਸੀਂ ਪ੍ਰਸ਼ਾਸਨ ਦੀ ਟਰਾਲੀਆਂ ਨੇ ਜੀ, ਸਾਡੇ ਬੰਦੇ ਇੱਥੇ ਖੜੇ ਨੇ ਕਿ ਅੱਗੇ ਕੋਈ ਸੰਦ ਨਾ ਗਿਆ ਜਾਵੇ, ਭਾਵੇਂ ਸੰਸਥਾ ਵਾਲੇ ਨੇ, ਚਾਹੇ ਕੋਈ ਰਾਜਨੀਤੀ ਹੈ। ਸਿਰਫ ਮੈਡੀਸਨ ਹੈਗੀਆਂ ਨੇ, ਜਿਹੜੇ ਐਮਰਜੈਂਸੀ ਸੇਵਾਵਾਂ ਹੈਗੀਆਂ ਨੇ, ਸਿਰਫ ਉਹ ਹੀ ਅੱਗੇ ਜਾਣ ਦਿੱਤੀਆਂ ਜਾ ਰਹੀਆਂ ਨੇ। ਕਾਰਨ ਕੀ ਹੈ, ਸਾਡੇ ਬੱਚੇ ਵੀ ਹੈਗੇ ਆ ਛੋਟੇ ਛੋਟੇ, ਜਿਹੜੇ ਪੜ੍ਹਾਈ ਕਰਨ ਅੱਜ ਵਾਂਝੇ ਬੈਠੇ ਆ। ਡੇਢ ਮਹੀਨਾ ਹੋ ਗਿਆ, ਹਰੇਕ ਦਾ ਬੱਚਾ ਸਕੂਲ ਨਹੀਂ ਗਿਆ, ਜਿੰਨੇ 12 ਤੋਂ 13 ਪਿੰਡ ਹੈਗੇ ਆ। ਅਸੀਂ ਇਹ ਹਰੇਕ ਸੰਸਥਾ ਵਾਲਿਆਂ ਨੂੰ ਜਾਂ ਰਾਜਨੀਤੀ ਹੈਗੇ ਆ ਵੀ ਤੁਸੀਂ 2 ਦਿਨ, ਬੇਨਤੀ ਹੈ ਸਾਡੀ ਹੱਥ ਬੰਨ੍ਹ ਕੇ ਵੀ 2 ਦਿਨ ਨਾ ਆਇਓ, ਜਿਹਦੇ ਨਾਲ ਰਸਤਾ ਚੱਲ ਜਾਵੇ, ਢਾਣੀਆਂ ਤੱਕ ਤੁਹਾਡੀ ਪਹੁੰਚ ਹੋ ਜਾਵੇਗੀ। ਜਿੱਥੇ ਤੱਕ ਤੁਸੀਂ ਜੇ ਰਾਸ਼ਨ ਪਹੁੰਚਾਣਾ ਹੈ ਤਾਂ, ਪੱਠੇ ਪਹੁੰਚਾਣੇ ਆ ਤਾਂ, ਜੇ ਤੂੜੀ ਪਹੁੰਚਾਣੀ ਹੈ ਤਾਂ, ਹਰੇਕ ਦੇ ਘਰੇ ਤੁਸੀਂ ਪਹੁੰਚ ਆਪ ਕਰ ਸਕਦੇ ਹੋ। ਇਹ ਸਾਡੀ ਬੇਨਤੀ ਹੈ ਜੀ। ਜਿਵੇਂ ਮੰਨ ਕੇ ਚੱਲ ਐਮਰਜੈਂਸੀ ਸੇਵਾਵਾਂ, ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾ ਰਿਹਾ ਹੈ, ਜਿਵੇਂ ਕੋਈ ਆਰਮੀ ਵਾਲੇ ਹੈਗੇ ਆ, BSF ਹੈ ਜਾਂ ਮੈਡੀਕਲ ਵਾਲੇ, ਮੈਡੀਸਨ ਜਿਨ੍ਹਾਂ ਕੋਲ ਦਵਾਈਆਂ ਵਾਲੇ ਕੈਂਪ ਲਗਾ ਰਹੇ ਨੇ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ। ਬਾਕੀ ਆਲ ਵਰਲਡ ਕਿਸੇ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ।
ਇਹ ਕਦੋਂ ਤੱਕ ਜਾਣ ਦਿੱਤਾ ਜਾਏਗਾ? ਕਦ ਤੱਕ ਖੁੱਲ?
ਇਹ ਸ਼ਾਮ ਨੂੰ 4 ਵਜੇ ਤੋਂ ਬਾਅਦ ਰਸਤਾ ਖੋਲ੍ਹ ਦਿੱਤਾ ਜਾਏਗਾ। ਉਸ ਤੋਂ ਬਾਅਦ ਤਾਂ ਜੀ ਟਰਾਲੀਆਂ ਬੰਦ ਹੋ ਜਾਂਦੀਆਂ ਨੇ, 4 ਵਜੇ ਤੱਕ ਹੋ ਜਾਏਗੀ।
ਤੇ ਕੱਲ੍ਹ ਵੀ ਇਸੇ ਤਰ੍ਹਾਂ ਬੰਦ ਰਹੇਗਾ?
ਹਾਂਜੀ, ਹਾਂਜੀ, ਕੱਲ੍ਹ ਵੀ।
ਕਿੰਨੇ ਦਿਨ ਤੱਕ ਇਸ ਤਰ੍ਹਾਂ ਚੱਲਦਾ ਰਹੇਗਾ?
ਕੱਲ੍ਹ ਤੱਕ ਹੀ ਸਾਡਾ ਰਸਤਾ ਚੱਲ ਜਾਏਗਾ। ਉਸ ਤੋਂ ਬਾਅਦ ਜੋ ਮਰਜ਼ੀ ਆਵੇ ਕੋ, ਜੋ ਮਰਜ਼ੀ ਜਾਏ ਜੀ। ਕੱਲ੍ਹ ਤੋਂ ਸ਼ਾਮ ਤੋਂ 4 ਵਜੇ, ਜਿਵੇਂ ਹੁਣ ਅੱਜ 4 ਵਜੇ, ਆ 4 ਵਜੇ ਰਸਤਾ ਖੁੱਲ ਜਾਏਗਾ ਜੀ। ਤੇ ਕੱਲ੍ਹ ਨੂੰ ਸ਼ਾਮ ਨੂੰ 4 ਵਜੇ ਖੁੱਲ ਜਾਏਗਾ ਜੀ।
ਉਸ ਤੋਂ ਬਾਅਦ ਤਾਂ ਲਗਾਤਾਰ?
ਹਾਂਜੀ, ਹਾਂਜੀ, ਉਸ ਤੋਂ ਬਾਅਦ ਲਗਾਤਾਰ ਚੱਲੇਗਾ ਜੀ।